ਜਾਹੀਨ ਨਮਸਕਾਰ ਸੱਜਿਆ ਦੋਸਤੋ ਮੈਂ ਤੁਹਾਡਾ ਆਪਣਾ ਸੰਜੀਵ ਭਾਵਾ ਇੱਕ ਵਾਰ ਫੇਰ ਤੋਂ ਤੁਹਾਡਾ ਸਵਾਗਤ ਕਰੂਆ ਦੋਸਤੋ ਅੱਜ ਅਸੀਂ ਤੁਹਾਨੂੰ ਲੈ ਕੇ ਆਏ ਹਾਂ ਗੁਰਦਾਸਪੁਰ ਸ਼ਹਿਰ ਦੇ ਇੱਕ ਰੈਸਟੋਰੈਂਟ ਜਿਹੜਾ ਕਿ ਬਹੁਤ ਜ਼ਿਆਦਾ ਨਾਇਕ ਗੁਰਦਾਸਪੁਰ ਸ਼ਹਿਰ ਵਿੱਚ ਗੱਲ ਕਰੀਏ ਤਾਂ ਦੂਰੋਂ ਦੂਰੋਂ ਜਿਹੜੇ ਕਸਟਮਰ ਆਏ ਉਹ ਇੱਥੇ ਖਾਣਾ ਤਰੂ ਰ ਆਦੇ ਨੇ ਔਰ ਇਹਨਾਂ ਦੀ ਕੁਆਲਿਟੀ ਔਰ ਕੁਆਂਟੀਟੀ ਬਹੁਤ ਵਧੀਆ ਹੈ ਔਰ ਇਹਨਾਂ ਦੇ ਜਿਹੜੇ ਪ੍ਰਾਈਸ ਹੈ ਉਹ ਵੀ ਬਾਕੀ ਰੈਸਟੋਰੈਂਟਾਂ ਨਾਲੋਂ ਬਹੁਤ ਘੱਟ ਨੇ ਗੁਰਦਾਸਪੁਰ ਦਾ ਇੱਕ ਇੱਕ ਕੋ ਰੈਸਟੋਰੈਂਟ ਫੌਜੀ ਵੈਸ਼ੋਟਾਬਾ ਔਰ ਇਥੇ ਹਰ ਪ੍ਰਕਾਰ ਦੀ ਜਿਹੜੀ ਵੈਰੈਟੀ ਹੈ ਉਹ ਉਪਲਬਧ ਹੈ ਚਾਹੇ ਅਭਿਸਰ ਨੂੰ ਤੁਰਿਸਤ ਚਾਹੇ ਪਠਾਨਕੋਟ ਨੂੰ ਚਾਹੇ ਜੰਕੇ ਚਾਹੇ ਹਿਮਾਚਲ ਉਹ ਜਦੋਂ ਵੀ ਇੱਥੇ ਆਂਦੇ ਨੇ ਉਹ ਇੱਥੇ ਬ੍ਰੇਕ ਮਾਰ ਕੇ ਲੰਚ ਡਿਨਰ ਔਰ ਬ੍ਰੇਕਫਾਸਟ ਕਰਕੇ ਜੁੜ ਜਾਂਦੇ ਨੇ ਅੱਜ ਅਸੀਂ ਤੁਹਾਨੂੰ ਲੈ ਕੇ ਆਏ ਹਾਂ ਫੌਜੀ ਵੈਸ਼ੋਟਾਬਾ ਜੋ ਕਿ ਬੀਨਤ ਕਾਲਜ ਦੇ ਬਿਲਕੁਲ ਸਾਹਮਣੇ ਹੈ ਅੱਜ ਅਸੀਂ ਉੱਥੋਂ ਦੇ ਓਨਰ ਨਾਲ ਗੱਲਬਾਤ ਕਰਾਵਾਂਗੇ ਕਿ ਉਹ ਆਪਣੇ ਇਸ ਸਟੂਡੈਂਟ ਬਾਰੇ ਕੀ ਕਹਿਣਾ ਚਾਹੁੰਦੇ ਨੇ ਜੈ ਹਿੰਸਾ ਜੈ

किडे किडे चीज कट पर अभी बन गई सारी सब्जियां है दाल मखनी वगैरह बनाई है सब चीजें जो है वैसी है रायश गारा आज में का वाला अरे बहुत मजा आ गया अरे मजा आता है चराव चला गया दाल में मैं रोटी है तेल सर कुक वगैरह वो सब है अपने अंदर की टाइमिंग है जी खबरें स्टडी टाइम्स वेरी एक्टिव लगे रहा सर अपन देख रहे हैं कि बहुत सारे जड़े हैं जो लिस्ट है जड़े जो के सैटेस्फाई हो के जाते हैं की आज करते हो अपने शहर वासियों को जोड़े बाहर रहने लोग भी अपने अपन वक्त के वास्ते जरूर करिए पता खुश होंगे जाए हर बंदे ने कोशिश पूरी करी जावे तेरी बंदा नाराज ना हो तो जाए अच्छी